ਸੁਣ ਧਿਆਨ ਨਾਲ, ਮੰਮੀ ਨੇ ਨਾ ਅੱਜ ਮੇਰੀ ਬੜੀ ਬੇਇੱਜ਼ਤੀ ਕਰ ਦਿੱਤੀ ਹੈ ਤੇ ਜਿਨ੍ਹਾਂ ਨੂੰਹਾਂ ਸਾਹਮਣੇ ਮੇਰੀ ਬੇਇੱਜ਼ਤੀ ਹੋਈ ਹੈ ਨਾ, ਮੈਂ ਉਹਨਾਂ ਦੇ ਦਰਵਾਜ਼ੇ ਦੁਬਾਰਾ ਨਹੀਂ ਵੜ ਸਕਦੀ।
ਜਦੋਂ ਮੈਂ ਦੁਕਾਨ ਲਈ ਸੀ, ਉਦੋਂ ਇੱਥੇ ਰੇਟ ਸੀ ਜਗ੍ਹਾ ਦਾ 20 ਲੱਖ ਰੁਪਈਆ। 4 ਲੱਖ ਰੁਪਈਆ ਤਾਂ ਆਲਰੇਡੀ ਮੈਂ ਉਹਨਾਂ ਨੂੰ ਜ਼ਿਆਦਾ ਦੇ ਚੁੱਕਿਆ ਵਾਂ। ਹੋਰ ਮੈਂ ਹੁਣ 1 ਲੱਖ ਰੁਪਈਆ ਕਿਸ ਗੱਲ ਦਾ ਦਵਾਂ ਉਹਨਾਂ ਨੂੰ?
ਇਹ ਗੱਲ ਮੈਂ ਮਾਤਾ ਨੂੰ ਵੀ ਸਵੇਰੇ ਸਮਝਾਈ ਸੀ ਕਿ ਮੰਮੀ, ਆਪਾਂ ਲੋਕਾਂ ਦੇ ਡਰ ਤੋਂ ਆਪਣੀ ਕੁੜੀ ਥੋੜੀ ਵਿਆਹ ਦੇਣੀ ਆ।
ਤੁਸੀਂ ਦੋਨੋਂ ਨਾ ਭਰਾ ਮੇਰੀ ਇੱਕ ਗੱਲ ਸੁਣ ਲਓ, ਦੁਨੀਆ ਨੂੰ ਨਾ ਸ਼ਰੀਫ ਸਮਝਣਾ ਬੰਦ ਕਰ ਦਿਓ। ਦੁਨੀਆ ਬਹੁਤ ਕੁੱਤੀ ਹੈ, ਜਿਹਦਾ ਕਰੋਗੇ ਨਾ ਉਹੀ ਤੁਹਾਡੀਆਂ ਜੜ੍ਹਾਂ ਵੱਢੇਗਾ।
ਸੋਨੀਆ ਭਾਬੀ, ਸੋਨੀਆ ਭਾਬੀ।
ਕੀ ਗੱਲ ਆ, ਬੈਗ ਚੱਕਿਆ? 8 ਵਜੇ ਨੇ ਹਜੇ ਤੇ ਤੇਰੀ ਜਾਣ ਦੀ ਤਿਆਰੀ ਹੋ ਵੀ ਗਈ। ਰਾਤ ਕੱਟ ਕੇ ਅਹਿਸਾਨ ਕਰਨ ਆਈ ਸੀ ਮੇਰੇ ਤੇ?
ਨਾ ਨਾ ਸੋਨੀਆ ਭਾਬੀ, ਕਿੱਦਾਂ ਦੀਆਂ ਗੱਲਾਂ ਕਰਦੇ ਪਿਓ? ਤੁਹਾਡਾ ਤੇ ਮੇਰੇ ਤੇ ਅਹਿਸਾਨ ਰਹਿ ਗਿਆ ਜਿਹੜਾ ਕਿ ਰਾਤ ਤੁਸੀਂ ਮੈਨੂੰ ਆਪਣੇ ਘਰੇ ਰੱਖ ਲਿਆ। ਹੁਣ ਮੈਨੂੰ ਵੀ ਆਪਣੇ ਘਰ ਜਾਣਾ ਚਾਹੀਦਾ ਹੈ।
ਇੱਧਰ ਆ, ਮੇਰੇ ਕੋਲ ਬੈਠ, ਮੇਰੀ ਗੱਲ ਸੁਣ। ਰਾਤ ਤੇਰੀ ਮੰਮੀ ਗੁੱਸੇ 'ਚ ਸੀਗੀ ਤੇ ਪਰ ਹੁਣ ਉਹ ਠੰਡੀ ਹੋ ਗਈ ਹੋਣੀ ਆ ਤੇ ਤੂੰ ਜਾ ਕੇ ਉਹਦੇ ਨਾਲ ਗੱਲ ਕਰ ਲੈ ਮਾੜੀ ਜੀ।
ਨਾ ਭਾਬੀ, ਮੈਂ ਨਹੀਂ ਜਾਣਾ ਹੁਣ ਮੰਮੀ ਨੂੰ ਮਿਲਣ ਵਾਸਤੇ। ਮਨਪ੍ਰੀਤ ਨੇ ਰਾਤ ਮੰਮੀ ਨੂੰ ਦੱਸਿਆ ਤੇ ਹੋਣਾ ਵੈ ਕਿ ਭੈਣ ਭਾਬੀ ਵੱਲ ਜਾ ਕੇ ਰੁਕੀ ਹੈ। ਕੀ ਗੱਲ, ਮੰਮੀ ਮੈਨੂੰ ਆ ਕੇ ਮਿਲ ਨਹੀਂ ਸਕਦੇ?
ਚੱਲ ਕੋਈ ਗੱਲ ਨਹੀਂ, ਤੂੰ ਛੋਟੀ ਆ, ਤੈਨੂੰ ਸੋਚਣਾ ਚਾਹੀਦਾ ਇਹ ਚੀਜ਼। ਤੂੰ ਜਾ ਕੇ ਮਿਲ ਲੈ ਇੱਕ ਵਾਰ।
ਇਹ ਤਾਂ ਬੜੀ ਗਲਤ ਗੱਲ ਹੈ ਭਾਬੀ ਫਿਰ। ਜੇ ਵੱਡੇ ਗਲਤੀ ਕਰਨ ਤੇ ਛੋਟੇ ਮਾਫੀ ਮੰਗਣ, ਜੇ ਛੋਟੇ ਗਲਤੀ ਕਰਨ ਫਿਰ ਤਾਂ ਉਹਨਾਂ ਦਾ ਫਰਜ਼ ਬਣਦਾ ਹੀ ਹੈ ਕਿ ਵੱਡਿਆਂ ਕੋਲੋਂ ਮਾਫੀ ਮੰਗਣਾ, ਤੇ ਫਿਰ ਵੱਡੇ ਵੱਡੇ ਕਾਹਦੇ ਰਹਿ ਗਏ?
ਜੈਸਮੀਨ, ਤੇਰੀ ਮੰਮੀ ਨੂੰ ਕਿਹਨੇ ਕਿਹਨੇ ਨਹੀਂ ਸਮਝਾ ਕੇ ਦੇਖਿਆ? ਤੈਂ ਵੀ ਸਮਝਾ ਕੇ ਦੇਖ ਲਿਆ, ਮੈਂ ਵੀ ਸਮਝਾ ਕੇ ਦੇਖ ਲਿਆ, ਮਨਪ੍ਰੀਤ ਨੇ ਸਮਝਾ ਕੇ ਦੇਖ ਲਿਆ। ਘਰ ਦਾ ਮਾਹੌਲ ਦੇਖ ਕੇ ਨਹੀਂ ਉਹਨੂੰ ਅਕਲ ਆ ਰਹੀ ਤੇ ਹੋਰ ਆਊਗੀ ਕਦੋਂ ਹੁਣ?
ਭਾਬੀ, ਹੁਣ ਮੈਨੂੰ ਉਸ ਚੀਜ਼ ਨਾਲ ਨਾ ਕੋਈ ਲੈਣ ਦੇਣ ਨਹੀਂ। ਜੋ ਰਾਤ ਮੇਰੀ ਮਾਂ ਨੇ ਮੇਰੇ ਨਾਲ ਕਰਤਾ ਨਾ, ਉਹ ਮੈਂ ਕਦੇ ਨਹੀਂ ਭੁੱਲ ਸਕਦੀ। ਹੁਣ ਭਾਵੇਂ ਮੇਰੀ ਮਾਂ ਜੀਏ ਮਰੇ, ਆਪਣੀ ਨੂੰਹਾਂ ਨਾਲ ਜਿੱਦਾਂ ਮਰਜ਼ੀ ਰਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਅੰਨਾ ਜੈਸਮੀਨ, ਇਹੋ ਜਿਹੇ ਸ਼ਬਦ ਨਹੀਂ ਬੋਲੀਦੇ ਜਿਹੜੇ ਬਾਅਦ ਚ ਆਪਾਂ ਨੂੰ ਹੀ ਪਛਤਾਵਾ ਹੋਵੇ। ਪੇਕਿਆਂ ਦੇ ਦਰਵਾਜ਼ੇ ਧੀਆਂ ਲਈ ਹਮੇਸ਼ਾ ਖੁੱਲੇ ਰਹਿੰਦੇ ਨੇ।
ਤੁਹਾਡੇ ਕਹਿਣ ਦਾ ਮਤਲਬ ਕੀ ਹੈ ਕਿ ਮੈਂ ਫਿਰ ਪਹਿਲੀ ਧੀ ਹਾਂ ਜਿਹੜੀ ਮਾਂ ਨੇ ਧੀ ਨੂੰ ਬਾਹਰ ਕੱਢ ਕੇ ਕੁੰਡੇ ਲਾ ਲਏ? ਤੁਸੀਂ ਦੱਸੋ, ਜੋ ਕੁਝ ਮੇਰੇ ਨਾਲ ਹੋਇਆ, ਮੈਂ ਆਪਣੇ ਪੇਕਿਆਂ ਨਾਲ ਰਿਸ਼ਤਾ ਰੱਖਾਂ ਕਿ ਨਾ ਰੱਖਾਂ?
ਤੂੰ ਇਸ ਥਾਂ ਤੇ ਆਪਦੀ ਮਾਂ ਨਾਲ ਰਿਸ਼ਤਾ ਖਤਮ ਕਰ ਸਕਦੀ ਹੈ, ਪਰ ਆਪਣੇ ਭਰਾ ਨਾਲ ਨਹੀਂ ਕਰ ਸਕਦੀ। ਤੈਨੂੰ ਵੀ ਪਤਾ ਵੀ ਮਨਪ੍ਰੀਤ ਤੇਰਾ ਕਿੰਨਾ ਕਰਦਾ।
ਕੋਈ ਨਾ ਭਾਬੀ, ਮੈਂ ਵੀ ਆਪਣਾ ਵੀਰ ਨਹੀਂ ਛੱਡਦੀ। ਜਦੋਂ ਮੇਰਾ ਦਿਲ ਕਰੇਗਾ ਉਹਨੂੰ ਤਾਂ ਮੈਂ ਆਪਣੇ ਸਹੁਰੇ ਵੀ ਬੁਲਾ ਸਕਦੀ ਹਾਂ, ਪਰ ਇੱਧਰ ਪੈਰ ਨਹੀਂ ਰੱਖਦੀ ਹੁਣ ਮੈਂ।
ਪਤਾ ਨਹੀਂ ਕਿਹਨੇ ਆਂਟੀ ਦੇ ਦਿਮਾਗ 'ਚ ਪੋਤੇ ਵਾਲਾ ਇੰਨਾ ਲੋਭ ਭਰ ਦਿੱਤਾਗਾ, ਜਿਹਨੂੰ ਆਪਦੇ ਧੀ ਪੁੱਤ ਦਾ ਹੀ ਨਹੀਂ ਪਤਾ ਲੱਗ ਰਿਹਾ।
ਕੋਈ ਗੱਲ ਨਹੀਂ ਭਾਬੀ, ਮੈਂ ਆਪਣੇ ਮੂੰਹੋਂ ਕੁਝ ਕਹਿਣਾ ਤਾਂ ਨਹੀਂ ਚਾਹੁੰਦੀ। ਕਹਿੰਦੇ ਨੇ ਨਾ, ਸਭ ਕਰਨੀਆਂ ਭਰਨੀਆਂ ਇੱਥੇ ਹੀ ਨੇ। ਮੇਰੀ ਮਾਂ ਨੂੰ ਨਾ ਇਹ ਗੱਲ ਸਮਝ ਨਹੀਂ ਆਉਂਦੀ ਪਈ, ਜਿੱਦਾਂ ਦੇ ਇਹ ਕੰਮ ਕਰਦੀ ਪਈ ਹੈ, ਜੇ ਰੱਬ ਨੇ ਉਹਨੂੰ ਦੁੱਖ ਦਿੱਤੇ ਤਾਂ ਵੀ ਤਾਂ ਤਕਲੀਫ ਸਾਨੂੰ ਹੀ ਹੋਣੀ ਹੈ।
ਮੈਂ ਤਾਂ ਤੈਨੂੰ ਫੇਰ ਵੀ ਇਹੀ ਸਲਾਹ ਦਊਂਗੀ ਵੀ ਇੱਕ ਵਾਰੀ ਤੂੰ ਆਪਣੀ ਮਾਂ ਨੂੰ ਮਿਲ ਕੇ ਜਾਈਂ ਤੇ ਉਹਨੂੰ ਕਹਿ ਦੀ ਵੀ ਮੈਂ ਚੱਲੀ ਆ ਸਹੁਰਿਆਂ ਨੂੰ।
ਛੱਡੋ ਭਾਬੀ, ਅੱਗੇ ਵੀ ਤਾਂ ਮੈਂ 2-3 ਸਾਲ ਇਹਨਾਂ ਤੋਂ ਟੁੱਟ ਕੇ ਬੈਠੀ ਹੋਈ ਸੀ। ਪਹਿਲੇ ਕਿਹੜਾ ਮੇਰੀ ਮਾਂ ਨੇ ਕੋਸ਼ਿਸ਼ ਕਰ ਲਈ ਕਿ ਮੈਂ ਆਪਣੀ ਧੀ ਨੂੰ ਮਨਾ ਕੇ ਘਰੇ ਹੀ ਲੈ ਆਵਾਂ। ਹੁਣ ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਮੇਰੇ ਜਾਣ ਨਾਲ। ਤੁਸੀਂ ਬਸ ਇੰਨਾ ਸਮਝ ਲਓ, ਰਿਸ਼ਤਾ ਚਾਹੇ ਦੂਰ ਦਾ ਹੈ, ਚਾਹੇ ਨੇੜੇ ਦਾ ਹੈਗਾ, ਦਿਖਾਵੇ ਦਾ। ਮੈਂ ਦੀਦੀ ਇੱਦਾਂ ਦੀ ਹਾਂ, ਮੈਂ ਨਾ ਦਿਖਾਵੇ ਦੇ ਰਿਸ਼ਤਿਆਂ ਤੇ ਵਿਸ਼ਵਾਸ ਨਹੀਂ ਰੱਖਦੀ, ਮੈਨੂੰ ਇਕੱਲੇ ਰਹਿਣਾ ਮਨਜ਼ੂਰ ਹੈ।
ਤੇਰੀ ਮਾਂ ਨੇ ਜਿਹੜੇ ਰਿਸ਼ਤੇ ਰੱਖੇ ਆ ਨਾ, ਉਹ ਦਿਖਾਵੇ ਦੇ ਨਹੀਂ, ਲਾਲਚ ਦੇ ਨੇਗੇ, ਜਿਹੜੇ ਕਿ ਬਹੁਤ ਮਾੜੇ ਆ।
ਚਲੋ ਭਾਬੀ, ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ। ਦੇਖ ਲੈਣਾ, 6 ਮਹੀਨੇ ਨੂੰ ਨਾ ਇੱਧਰੋਂ ਫੋਨ ਮੈਨੂੰ ਆਇਆ ਹੀ ਰਿਹਾ, ਪਰ ਤੁਸੀਂ ਨਾ ਵਿੱਚ ਵਿੱਚ ਗੇੜਾ ਕਰ ਮਾਰਦੇ ਰਿਹਾ ਕਰੋ, ਭਾਵੇਂ ਮੰਮੀ ਤੁਹਾਨੂੰ ਕੌੜਾ ਹੀ ਬੋਲਦੇ ਨੇ।
ਕੋਈ ਨਾ, ਮੈਂ ਤੇਰੇ ਕਹੇ ਤੋਂ ਗੇੜਾ ਮਾਰਦੀ ਰਹੂੰਗੀ। ਨਾਸ਼ਤਾ ਤਿਆਰ ਹੋ ਰਿਹਾ, ਖਾ ਕੇ ਜਾਈਂ, ਮੈਂ ਭੁੱਖੀ ਨਹੀਂ ਜਾਣ ਦੇਣਾ ਤੈਨੂੰ।
ਨਾ ਨਾ ਭਾਬੀ, ਨਾ ਕਰੋ ਤੁਸੀਂ ਨਾਸ਼ਤੇ ਦੀ ਖੇਚਲ। ਮੈਂ ਨਾ ਜਾਂਦੀ ਜਾਂਦੀ ਕਿਰਨ ਨੂੰ ਮਿਲ ਕੇ ਜਾਣਾ, ਪਤਾ ਨਹੀਂ ਫਿਰ ਮੇਰਾ ਇੱਧਰ ਨੂੰ ਗੇੜਾ ਹੋਣਾ ਕਿ ਨਹੀਂ ਹੋਣਾ। ਭਾਬੀ, ਮੈਂ ਨਾ ਹਲੇ ਰਸਤੇ ਵਿੱਚੋਂ ਨਾ ਕਿਰਨ ਦੀਆਂ ਧੀਆਂ ਵਾਸਤੇ ਸੂਟ ਲੈਣਾ ਹੈ। ਜੇ ਫਲ ਫਰੂਟ ਲੈ ਕੇ ਜਾਵਾਂਗੀ ਤੇ ਕਿੰਨਾ ਕੁ ਖਾ ਲੈਣਗੀਆਂ? ਭੂਆ ਦਾ ਦਿੱਤਾ ਸੂਟ ਯਾਦ ਤਾਂ ਰੱਖਣਗੀਆਂ। ਤਾਂ ਹੀ ਤਾਂ ਤੁਹਾਨੂੰ ਕਹਿੰਦੀ ਵੀ ਆ ਨਾਸ਼ਤੇ ਦੀ ਖੇਚਲ ਨਾ ਪਾਓ। ਜੇ ਮੈਂ ਨਾਸ਼ਤਾ ਕਰਨ ਬਹਿ ਗਈ ਨਾ ਭਾਬੀ, ਤਾਂ ਮੈਂ ਲੇਟ ਹੋ ਜਾਣਾ। ਹਾਲੇ ਕਿਰਨ ਦਾ ਨਹੀਂ ਪਤਾ ਕਿੰਨੀ ਕੁ ਦੇਰ ਮੈਨੂੰ ਬਿਠਾਈ ਰੱਖੇ। ਮੈਂ ਚਲਦੀ ਹਾਂ ਹੁਣ।
ਜੇ ਮੈਂ ਜੈਸਮੀਨ ਤੈਨੂੰ ਇੱਕ ਗੱਲ ਕਹਾਂ, ਮੈਨੂੰ ਨਾਲ ਲੈ ਜਾਏਂਗੀ? ਮੇਰਾ ਬੜਾ ਦਿਲ ਕਰਦਾ ਪਿਆ ਕਿਰਨ ਨੂੰ ਮਿਲਣ ਲਈ।
ਨੇਕੀ ਔਰ ਪੂਛ ਪੁੱਛ, ਮੈਂ ਕਿਉਂ ਮਨਾ ਕਰਨਾ, ਚਲੋ।
ਚੱਲ ਠੀਕ ਹੈ, ਮੈਂ ਸੂਟ ਬਦਲ ਕੇ ਆਈ ਹੁਣੀ। ਜੈਸਮੀਨ, ਅੱਜ ਤੈਨੂੰ ਯਾਦ ਆ, ਅੱਜ ਗੁੰਨੂ ਦਾ ਬਰਥਡੇ ਆ?
ਹਾਂ ਦੀਦੀ, ਅੱਜ ਮੈਨੂੰ ਵੀ ਨਾ ਸਵੇਰ ਦਾ ਇਦਾਂ ਹੀ ਲੱਗੀ ਜਾ ਰਿਹਾ ਸੀ ਕਿ ਮੈਂ ਨਾ ਕੁਝ ਭੁੱਲਦੀ ਪਈ ਆ। ਆ ਮੰਮੀ ਦੀ ਟੈਨਸ਼ਨ ਨੇ ਨਾ ਮੈਨੂੰ ਗੁੰਨੂ ਦਾ ਬਰਥਡੇ ਵੀ ਭੁਲਾਤਾ।
ਲੈ ਬਈ, ਕੁੜੀ ਤਾਂ ਖੁਸ਼ ਹੋ ਜੂ ਅੱਜ ਭੂਆ ਨੂੰ ਤੇ ਤਾਈ ਨੂੰ ਦੇਖ ਕੇ। ਤੂੰ ਏਦਾਂ ਕਰ, ਰਸੋਈ 'ਚ ਜਾ, ਸੈਂਡਵਿਚ ਤਿਆਰ ਨੇ, ਤੂੰ ਖਾ ਲਾ ਤੇ ਮੈਂ ਕੱਪੜੇ ਚੇਂਜ ਕਰਕੇ ਆਈ।
10 ਵੱਜ ਗਏ ਆ ਤੇ ਸੂਰਜ ਸਿਰ ਤੇ ਆਣ ਚੜਿਆ ਤੇ ਰੁਪਾਲੀ ਦੀਦੀ ਹਲੇ ਤੱਕ ਨਹੀਂ ਉੱਠੇ ਹੈਗੇ। ਲੱਗਦਾ ਬਾਲੀ ਨਾ ਧੁੱਪ ਨੀਂਦ ਸੁੱਤੇ ਹੋਏ ਨੇ, ਇੱਧਰ ਹੀ ਜਾਂਦੀ ਆ। ਲੱਗਦਾ ਇੰਨੇ ਟਾਈਮ 'ਤੇ ਨਾ ਚਾਹ ਠੰਡੀ ਹੋ ਜਾਣੀ ਆ, ਜਿੰਨਾ ਟਾਈਮ ਮੈਨੂੰ ਕਦੇ ਇੱਧਰ ਤੇ ਕਦੇ ਉੱਧਰ ਜਾਣ ਨੂੰ ਲੱਗਦਾ ਪਿਆ।
ਕੌਣ ਆਈ ਆ ਸਵੇਰੇ ਸਵੇਰੇ?
ਗੁੱਡ ਮਾਰਨਿੰਗ ਰੁਪਾਲੀ ਦੀ।
ਇਹਨੂੰ ਤੋੜ ਹੀ ਦੇ। ਕੀ ਇਹ ਸਵੇਰੇ ਠੱਕ ਠੱਕ ਲਾਈ ਆ? ਸਵੇਰੇ ਸਵੇਰੇ ਨੀਂਦ ਖਰਾਬ ਕਰ ਗਈ। ਜੇ ਨਹੀਂ ਖੋਲਦੀ ਪਈ ਤਾਂ ਸਮਝ ਲੈ ਮੈਂ ਸੁੱਤੀ ਪਈ ਆ।
ਕੀ ਹੈ ਦੀਦੀ, ਸਵੇਰੇ ਸਵੇਰੇ ਐਵੇਂ ਮੁੱਕੀ ਮਾਰੀ ਜਾਂਦੇ ਹੋ? ਨਾਲੇ ਨਾ ਦੀਦੀ, ਸਵੇਰ ਦੇ 7 ਨਹੀਂ 10 ਵੱਜ ਗਏ ਨੇ। ਤੇ ਇਸ ਘਰ ਦਾ ਨਾ ਦੀਦੀ ਇੱਕ ਰੂਲ ਵੀ ਆ, ਸਵੇਰੇ 6:30 ਵਜੇ ਉੱਠ ਕੇ ਨਹਾ ਧੋ ਕੇ ਪੂਜਾ ਪਾਠ ਕਰਕੇ ਫਿਰ ਕਿਚਨ 'ਚ ਜਾਣਾ ਵਾ। ਦੇਖੋ ਦੀਦੀ, ਮੈਂ ਨਾ ਪੂਰੀ ਬਾਂਹ ਵਾਲਾ ਸੂਟ ਪਾਇਆ ਤੇ ਮੈਨੂੰ ਫਿਰ ਵੀ ਠੰਡ ਲੱਗੀ ਜਾਂਦੀ, ਤੇ ਤੁਸੀਂ ਏਸੀ 21 ਤੇ ਛੱਡਿਆ ਹੋਇਆ ਵਾ।
ਇਹ ਮੇਰੇ ਕਮਰੇ ਦਾ ਏਸੀ ਹੈ ਤੇ ਮੈਨੂੰ ਪੁੱਛੇ ਬਗੈਰ ਨਹੀਂ ਬੰਦ ਹੋ ਸਕਦਾ। ਤੇ ਨਾਲੇ ਤੂੰ ਸਵੇਰੇ ਸਵੇਰੇ ਕੀ ਮੈਨੂੰ ਲੈਕਚਰ ਦੇਣ ਲੱਗੀ ਐ, ਰੂਲ ਸਮਝਾਉਣ ਲੱਗੀ ਇਸ ਘਰ ਦੇ? ਮੈਂ ਤੈਨੂੰ ਪੁੱਛਿਆ ਇਸ ਘਰ ਦੇ ਕੀ ਰੂਲ ਨੇ?
ਓਹੋ ਮੇਰੀ ਜਠਾਣੀ ਹੈ, ਕੀ ਹੋਇਆ ਸਵੇਰੇ ਸਵੇਰੇ ਕਲਪੀ ਜਾਂਦੇ ਹੋ? ਜਦੋਂ ਮੈਂ ਵੀ ਨਵੀਂ ਨਵੀਂ ਵਿਆਹ ਕੇ ਆਈ ਸੀ ਨਾ, ਮੈਂ ਵੀ ਏਦਾਂ ਹੀ ਕਲਪਦੀ ਹੁੰਦੀ ਸੀ, ਕਿਉਂਕਿ ਮੈਨੂੰ ਵੀ ਨਾ ਲੇਟ ਉੱਠਣ ਦੀ ਆਦਤ ਸੀਗੀ। ਪਰ ਕੋਈ ਗੱਲ ਨਹੀਂ, ਟਾਈਮ ਦੇ ਅਕੋਰਡਿੰਗ ਨਾ ਤੁਸੀਂ ਹੌਲੀ ਹੌਲੀ ਐਡਜਸਟ ਕਰਨਾ ਸਿੱਖ ਜਾਓਗੇ, because I am proud of you. ਚਲੋ ਦੀਦੀ, ਹੁਣ ਨਾ ਚਾਹ ਪੀ ਲਓ, ਠੰਡੀ ਹੋ ਜਾਣੀ ਆ। ਨਾਲੇ ਨਾ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ, ਆਹ ਚਾਹ ਵੀ ਤੁਹਾਡੇ ਨਾਲ ਤੇ ਦੂਜੇ ਚਾਹ ਵੀ ਤੁਹਾਡੇ ਨਾਲ ਆ।
ਯਾ ਤੂੰ ਤਾਂ ਕਹਿੰਦੀ ਸੀ ਮੈਨੂੰ ਵੀ ਲੇਟ ਉੱਠਣ ਦੀ ਆਦਤ ਹੈ, ਨਾਲੇ ਤੂੰ ਅੱਜ ਸਵੇਰੇ 6:30 ਵਜੇ ਕਿੱਦਾਂ ਉੱਠ ਗਈ?
ਦੀਦੀ ਆ ਮੈਂ ਅੱਜ ਦੀ ਨਹੀਂ, ਪਿਛਲੇ 4-5 ਸਾਲਾਂ ਤੋਂ ਉੱਠਣ ਦੀ ਆ, ਤੇ ਆਦਤ ਵੀ ਨਾ ਮੈਨੂੰ ਉਹ ਕਿਰਨ ਨੇ ਪਾਈ ਸੀਗੀ। ਉਹ ਐਡੀ ਕੁ ਜ਼ਿਆਦਾ ਗੱਲ ਨੂੰ ਸੀਰੀਅਸ ਲੈ ਜਾਂਦੀ ਸੀ ਨਾ, ਜੇ ਮੰਮੀ ਨੇ ਉਹਨੂੰ ਕਹਿ ਤਾ ਨਾ ਕਿ ਝਾੜੂ ਲਗਾ, ਉਹ ਤੇ ਸਾਰਾ ਦਿਨ ਫਰਸ਼ ਹੀ ਰਗੜਦੀ ਰਹਿੰਦੀ ਸੀ।
ਅੱਛਾ, ਕਿਰਨ ਸੀ ਟਾਈਮ ਦੀ ਪੰਚੁਅਲ, ਉਦਾਂ ਹੀ ਉਹਨੇ ਤੈਨੂੰ ਬਣਾਤਾ।
ਆਹੋ ਦੀਦੀ, ਮਾੜੇ ਇਨਸਾਨ ਦੇ ਵਿੱਚ ਵੀ ਨਾ ਕੋਈ ਨਾ ਕੋਈ ਚੰਗਾ ਗੁਣ ਹੁੰਦਾ ਹੀ ਆ, ਤੇ ਉਹੀ ਕਿਰਨ ਦੇ ਵਿੱਚ ਸੀ, ਤੇ ਉਹ ਗੁਣ ਉਹ ਮੇਰੇ 'ਚ ਪਾ ਗਈ, ਤੇ ਹੁਣ ਇਹੀ ਗੁਣ ਮੈਂ ਤੁਹਾਡੇ 'ਚ ਪਾ ਦੇਣਾ, ਸਵੇਰੇ ਜਲਦੀ ਉੱਠਣ ਦਾ।
Listen to me carefully, Lovepreet Kaur ji. This is my life. So my own rules, own decisions, and don't interfere my personal matter. So none of your business, okay?
Deep things and deep peoples. How can we not understand them quickly? ਮੇਰੇ ਕਹਿਣ ਦਾ ਭਾਵ ਇਹ ਹੈ ਜਠਾਣੀ ਜੀ ਕਿ ਡੂੰਘੀਆਂ ਗੱਲਾਂ ਤੇ ਡੂੰਘੇ ਲੋਕ ਛੇਤੀ ਸਮਝ ਨਹੀਂ ਆਉਂਦੇ। So you understand and please follow the rule of this house. You are married. ਓਹੋ ਦੀਦੀ, ਸਮਝਦੇ ਕਿਉਂ ਨਹੀਂ? ਤੁਹਾਡਾ ਨਾ ਵਿਆਹ ਹੋ ਗਿਆ ਹੋਇਆ। ਦੀਦੀ ਪਲੀਜ਼ ਹੁਣ ਨਾ ਜਲਦੀ ਉੱਠਣ ਦੀ ਆਦਤ ਪਾ ਹੀ ਲਓ, ਨਹੀਂ ਤਾਂ ਰੋਜ਼ ਸਵੇਰੇ ਮੈਂ ਇਦਾਂ ਹੀ ਟਕ ਟਕ ਕਰਿਆ ਕਰੂੰਗੀ।
ਓਹੋ, ਮੈਂ ਭੁੱਲ ਗਈ। Have a nice day ਜਠਾਣੀ ਜੀ।
ਕੋਈ ਗੱਲ ਨਹੀਂ ਲਵਪ੍ਰੀਤ ਕੌਰੇ, ਤੇਰੀ ਇੰਗਲਿਸ਼ ਦੀ ਫੱਟੇ ਵੀ ਮੈਂ ਚੱਕਾਂਗੀ ਤੇ ਤੇਰੇ ਫੱਟੇ ਵੀ ਮੈਂ ਚੱਕਾਂਗੀ। ਮੈਨੂੰ ਇਸ ਘਰ 'ਚ ਇੱਕ ਵਾਰੀ ਪੈਰ ਤਾਂ ਜਮਾ ਲੈਣ ਦੇ।
ਹਾਂਜੀ ਹਾਂਜੀ ਸਰ, ਤੁਸੀਂ ਅੱਧੇ ਘੰਟੇ ਤੱਕ ਆ ਜਾਓ, ਅੱਧੇ ਘੰਟੇ ਤੱਕ ਪਾਰਟੀ ਵੀ ਆ ਰਹੀ ਹੈ। ਅੱਜ ਹੀ ਰਜਿਸਟਰੀ ਤੁਹਾਡੀ ਕਰਵਾ ਦੇਣੀ ਹੈ। ਤੁਸੀਂ ਕਹਿੰਦੇ ਮੈਂ ਤਾਂ ਆਪ ਕਾਹਲੀ ਹਾਂ, ਫਟਾਫਟ ਕੰਮ ਹੋਵੇ ਤੇ ਮੇਰੀ ਵੀ ਕਮਿਸ਼ਨ ਬਣੇ।
ਇੱਕ ਤਾਂ ਇਹਨੂੰ ਦੇਖ, ਮਿੰਟ ਲਾਂਦੀ ਆਫਿਸ ਨੂੰ ਜਾਣ ਨੂੰ, ਵੀ ਮੈਨੂੰ ਵੀ ਲੈ ਜਾ ਅੱਜ ਨਾਲ। ਆ ਵਧੀਆ ਨਾ ਸਕੂਟਰੀ ਦੇ ਕੱਪੜਾ ਕੁੱਪੜਾ ਮਾਰ ਕੇ ਰੱਖਦੀ ਐ ਕਿ ਭਰਾ ਨੂੰ ਵੀ ਘੁਮਾ ਕੇ ਲਿਆਏਂਗੀ। ਮੈਨੂੰ ਬਾਹਰ ਮੋੜ ਤੱਕ ਛੱਡ ਦੇ, ਮੇਰੇ ਯਾਰਾਂ ਦੋਸਤਾਂ ਨੇ ਨਾ ਅੱਜ ਨਵੀਂ ਗੱਡੀ ਲਈ ਐ, ਮਤਲਬ ਲੈਣ ਜਾਣੀ ਆ ਤੇ ਮੈਂ ਵੀ ਉਹਨਾਂ ਨਾਲ ਜਾਣਾ।
ਮੈਨੂੰ ਐਂ ਦੱਸ, ਤੂੰ ਕਿੱਥੇ ਚੱਲਾ ਇਸ ਟਾਈਮ?
ਕਿੱਥੇ ਚੱਲਾਂ? ਦੱਸ ਤਾਂ ਦਿੱਤਾ ਵੀ ਯਾਰਾਂ ਦੋਸਤਾਂ ਨੇ ਨਵੀਂ ਗੱਡੀ ਲੈਣੀ ਆ, ਉੱਥੇ ਚੱਲਾਂ ਵਾਂ। ਕੀ ਹੋ ਗਿਆ?
ਨਹੀਂ, ਮੈਂ ਛੋਟੇ ਵੀਰ, ਮੇਰਾ ਕਹਿਣ ਦਾ ਮਤਲਬ ਹੈ ਅੱਜ ਗੁੰਨੂ ਦਾ ਬਰਥਡੇ ਹੈ।
ਅੱਛਾ, ਤੇ ਫਿਰ ਤੂੰ ਕਿੱਥੇ ਚੱਲੀ ਐ? ਤੇਰੀ ਕੁੜੀ ਦਾ ਬਰਥਡੇ, ਤੂੰ ਘਰੇ ਬੈਠ।
ਦਿਲ ਤਾਂ ਮੇਰਾ ਵੀ ਨਹੀਂ ਸੀ ਅੱਜ ਆਉਣ ਦਾ, ਪਰ ਨਾ ਅੱਜ ਜ਼ਰੂਰੀ ਕੰਮ ਹੈ, ਰਜਿਸਟਰੀ ਕਰਵਾਉਣੀ ਕਿਸੇ ਦੀ, ਤੇ ਬਸ ਉਹ ਕਰਵਾ ਕੇ ਮੈਂ ਮੁੜ ਆਉਣਾ, ਤੇ ਨਾਲੇ ਨਾ ਗੁੰਨੂ ਦਾ ਇੱਕ ਗਿਫਟ ਲੈ ਕੇ ਆਉਣਾ।
ਅੱਛਾ ਜੀ, ਫਿਰ ਤੂੰ ਐਂ ਕਰ, ਤੂੰ ਬੰਦੇ ਦੀ ਰਜਿਸਟਰੀ ਕਰਾ ਕੇ ਟਾਈਮ ਸਿਰ ਘਰੇ ਆ ਜਾ ਗੁੰਨੂ ਦਾ ਗਿਫਟ ਲੈ ਕੇ। ਮੈਂ ਹਰਦੀਪ ਭਾਬੀ ਵਾਲੀ ਸਕੂਟਰੀ ਲੈ ਜਾਂਦਾ ਵਾਂ। ਤੇ ਰਹੀ ਗੱਡੀ ਦੀ ਗੱਲ, ਉਹ ਰਮਨ ਵੀਰੇ ਨੇ ਕਿਤੇ ਕੰਮ ਜਾਣਾ ਹੀ ਆ।
ਤੂੰ ਨਾ ਅੱਜ ਵੀਰੇ ਕਿਤੇ ਨਾ ਜਾ, ਭਾਬੀ ਨਾਲ ਗੱਲ ਕਰਕੇ ਨਾ ਰੂਮ ਦੀ ਡੈਕੋਰੇਸ਼ਨ ਕਰਵਾ ਦੇ।
ਉਹ ਦੇਖ ਕਿਰਨ, ਜਾਣਾ ਤਾਂ ਮੇਰਾ ਵੀ ਜ਼ਰੂਰੀ ਆ। ਪਤਾ ਕਿ ਜੇ ਨਹੀਂ ਜਾਊਂਗਾ ਨਾ, ਫਿਰ ਐਵੇਂ ਮੁੰਡਿਆਂ ਨੇ ਕਹਿਣਾ ਆਹੋ ਜਦੋਂ ਇਹਨੇ ਗੱਡੀ ਲੈਣੀ ਸੀ ਅਸੀਂ ਵੀ ਤਾਂ ਨਾਲ ਗਏ ਸੀ, ਸਾਡੀ ਗੱਡੀ ਵਾਲੇ ਮੋਕ ਮਾਰ ਗਿਆ। ਮੈਂ ਜਾ ਆਨਾ, ਪਰ ਜੇ ਕੋਈ ਮਾਰਕੀਟ ਦਾ ਕੰਮ ਆ ਉਹ ਮੈਨੂੰ ਦੱਸ ਦੇ, ਉਹ ਮੈਂ ਲੈ ਆਉਂਗਾ ਸਮਾਨ।
ਤੂੰ ਨਾ ਆਂਦੇ ਹੋਏ ਉਹਦੇ ਵਾਸਤੇ ਕੇਕ ਫੜ ਲਿਆਈ ਆਪਣੀ ਪਸੰਦ ਦਾ, ਤੇ ਮੈਂ ਸੋਚ ਰਹੀ ਹਾਂ ਉਹਨੂੰ ਮੈਂ ਕਿਹੜਾ ਗਿਫਟ ਦੇਵਾਂ ਕਿ ਉਹਨੂੰ ਦੇਖ ਕੇ ਨਾ ਖੁਸ਼ ਹੋ ਜਾਵੇ। ਮੇਰੇ ਨਾਲ ਨਾ ਉਹ ਨਾਰਾਜ਼ ਆ ਬਹੁਤ ਜ਼ਿਆਦਾ।
ਨਾ ਮੇਰੀ ਗੱਲ ਸੁਣ ਕਿਰਨ, ਤੂੰ ਤਾਂ ਕੰਮਕਾਰ 'ਚ ਇੰਨਾ ਜ਼ਿਆਦਾ ਬਿਜ਼ੀ ਹੋ ਗਈ ਐ ਕਿ ਤੂੰ ਕੁੜੀ ਨੂੰ ਟਾਈਮ ਹੀ ਨਹੀਂ ਦੇ ਰਹੀ। ਨਾਰਾਜ਼ ਤਾਂ ਉਹਨੇ ਆਪੇ ਹੀ ਹੋਣਾ ਨਾ। ਤੇ ਨਾਲ ਇੱਕ ਗੱਲ ਹੋਰ, ਅੱਜ ਉਹਦਾ ਬਰਥਡੇ ਹੈ ਤੇ ਤੂੰ ਦੁਪਹਿਰ ਦੇ 2 ਵੱਜ ਗਏ ਨੇ, ਹਾਲੇ ਤੱਕ ਉਹਨੂੰ ਵਿਸ਼ ਨਹੀਂ ਕੀਤੀ, ਤਾਂ ਕੁੜੀ ਨੇ ਆਪੇ ਨਾਰਾਜ਼ ਹੋਣਾ। ਹੁਣ ਮੈਂ ਉੱਪਰ ਉਹਦੀ ਜਦੋਂ ਥੱਲੇ ਆਂਦਾ ਪਿਆ ਸੀ ਨਾ, ਨੁੱਕਰ 'ਚ ਮੁਰਝਾ ਕੇ ਬੈਠੀ ਹੋਈ ਸੀ, ਮੈਨੂੰ ਪਤਾ ਲੱਗ ਗਿਆ ਸੀ ਕਿ ਕੋਈ ਗੱਲ ਹੋਣੀ ਆ। ਮੈਂ ਉਹਨੂੰ ਨਹੀਂ ਪੁੱਛਿਆ, ਤਾਂ ਤੇਰੇ ਕੋਲ ਪੁੱਛਣ ਵੀ ਆਇਆ।
ਵੀਰੇ, ਮੈਂ ਨਾ ਉਹਨੂੰ ਤਾਂ ਨਹੀਂ ਵਿਸ਼ ਕੀਤਾ, ਉਹਨਾਂ ਨੂੰ ਮੈਂ ਸ਼ਾਮੀ ਸਰਪ੍ਰਾਈਜ਼ ਦੇਣਾ ਸੀ। ਤੇ ਇੱਕ ਗੱਲ ਹੋਰ ਵੀ ਹੈ, ਤੂੰ ਹਜੇ ਕੋਈ ਗੱਲ ਨਾ ਕਰੀ ਉਹਦੇ ਨਾਲ, ਮੈਂ ਸ਼ਾਮੀ ਸਰਪ੍ਰਾਈਜ਼ ਦੇਣਾ ਉਹਨੂੰ।
ਕਿਰਨ, ਤੈਨੂੰ ਇੱਕ ਗੱਲ ਦੱਸਾਂ, ਰੱਬ ਨਾ ਧੀਆਂ ਉਹਨਾਂ ਨੂੰ ਦਿੰਦਾ ਜਿਨ੍ਹਾਂ ਦੀ ਪਾਲਣ ਦੀ ਔਕਾਤ ਹੁੰਦੀ ਹੈ। ਜੇ ਰੱਬ ਨੇ ਤੈਨੂੰ ਧੀ ਦਿੱਤੀ ਹੈ ਨਾ, ਮਤਲਬ ਤੇਰੀ ਪਾਲਣ ਦੀ ਔਕਾਤ ਹੈ। ਪਰ ਧੀਆਂ ਦੇ ਚਿਹਰੇ ਤੇ ਨਾ ਕਦੇ ਰੌਣਕ ਨਹੀਂ ਉੱਡਣੀ ਚਾਹੀਦੀ। ਜਦੋਂ ਜਦੋਂ ਧੀਆਂ ਨਾਰਾਜ਼ ਹੁੰਦੀਆਂ ਨੇ ਨਾ, ਉਦੋਂ ਉਦੋਂ ਇਹ ਸਮਝ ਲੈ ਕਿ ਉਹ ਪਰਮਾਤਮਾ ਸਾਡੇ ਨਾਲ ਨਾਰਾਜ਼ ਹੈ।
ਵੀਰੇ, ਮੈਂ ਨਾ ਤੇਰੀ ਹਰ ਗੱਲ ਨਾਲ ਸਹਿਮਤ ਹਾਂ, ਪਰ ਮੈਨੂੰ ਵੀ ਤਾਂ ਦੱਸ ਨਾ, ਉਹ ਕੁੜੀ ਇੱਦਾਂ ਦੀਆਂ ਗੱਲਾਂ ਕਰਨ ਲੱਗ ਗਈ ਜਿਹਦਾ ਮੇਰੇ ਕੋਲ ਜਵਾਬ ਹੀ ਨਹੀਂ ਹੈਗਾ।
ਦੇਖ ਕਿਰਨ, ਧੀਆਂ ਨਾ ਛੇਤੀ ਸਮਝਦਾਰ ਹੋ ਜਾਂਦੀਆਂ, ਇਹ ਘਰ ਦੇ ਮਾਹੌਲ ਦੇ ਵਿੱਚ ਛੇਤੀ ਰਚ ਜਾਂਦੀਆਂ ਨੇ। ਤੈਨੂੰ ਵੀ ਪਤਾ ਹੈ ਕਿ ਗੁੰਨੂ ਕਿਹੜੇ ਮਾਹੌਲ ਦੇ ਵਿੱਚ ਰਹਿ ਕੇ ਆਈ ਹੈ। ਹੁਣ ਉਹਨੂੰ ਉਸ ਮਾਹੌਲ ਦੇ ਵਿੱਚੋਂ ਕੱਢਣਾ ਵੀ ਤਾਂ ਤੂੰ ਹੀ ਆ ਨਾ। ਅਗਰ ਗੁੰਨੂ ਤੇਰੇ ਕੋਲ ਕੋਈ ਐਸੀ ਚੀਜ਼ ਪੁੱਛਦੀ ਹੈ ਜਿਹਦਾ ਜਵਾਬ ਤੇਰੇ ਕੋਲ ਹੈ ਤਾਂ ਤੂੰ ਦੇ, ਉਹਦੀਆਂ ਚੀਜ਼ਾਂ ਤੋਂ ਭੱਜ ਨਾ। ਜੇ ਤੂੰ ਉਹਦੀਆਂ ਚੀਜ਼ਾਂ ਤੋਂ ਭੱਜੇਂਗੀ ਤਾਂ ਉਹ ਤੇਰੇ ਕੋਲੋਂ ਉਹੀ ਚੀਜ਼ਾਂ ਸਿੱਖੂਗੀ, ਵੱਡੀ ਹੋ ਕੇ ਉਹ ਵੀ ਆਪਣੀਆਂ ਚੀਜ਼ਾਂ ਤੋਂ ਭੱਜਣ ਲੱਗ ਜੂਗੀ।
ਵੀਰੇ, ਮੇਰੇ ਕੋਲ ਨਾ ਉਹਦੀਆਂ ਗੱਲਾਂ ਦੇ ਸਾਰੇ ਜਵਾਬ ਹੈਗੇ, ਪਰ ਮੈਂ ਦੇਣਾ ਨਹੀਂ ਚਾਹੁੰਦੀ। ਮੈਨੂੰ ਪਤਾ ਉਹਦੇ ਦਿਲ ਨੂੰ ਲੱਗ ਜਾਣੀਆਂ ਗੱਲਾਂ।
ਜੇ ਉਹਦੇ ਦਿਲ ਨੂੰ ਚੀਜ਼ਾਂ ਲੱਗਣਗੀਆਂ, ਇੱਕ ਵਾਰ ਲੱਗੂ, ਦੋ ਵਾਰ ਲੱਗੂ, ਤਿੰਨ ਵਾਰ ਲੱਗੂ, ਬਟ ਉਹਨੂੰ ਸਮਝਾਉਣਾ, ਉਹਨੂੰ ਉਸ ਸਿਚੁਏਸ਼ਨ ਦੇ ਵਿੱਚ ਅੰਡਰਸਟੈਂਡ ਤਾਂ ਤੂੰ ਹੀ ਕਰਨਾ ਨਾ। ਉਹਨੂੰ ਤੂੰ ਦੱਸਣਾ ਹੈ। ਗੁੰਨੂ ਨੂੰ ਮਾੜੀਆਂ ਚੰਗੀਆਂ ਚੀਜ਼ਾਂ ਤੂੰ ਸਮਝਾਉਣੀਆਂ। ਜੇ ਕਿਸੇ ਸਿਚੁਏਸ਼ਨ ਦੇ ਵਿੱਚ ਤੂੰ ਜਾਂ ਗੁੰਨੂ ਫਸੇ, ਉਹਨੂੰ ਕੱਢਣਾ ਵੀ ਤੂੰ ਹੀ ਸਿਖਾਉਣਾ ਹੈ, ਕਿਉਂਕਿ ਇੱਕ ਮਾਂ ਜਿਹੜਾ ਆਪਣੀ ਧੀ ਨੂੰ ਸਿੱਖਿਆ ਦੇ ਸਕਦੀ ਹੈ ਨਾ, ਦੁਨੀਆ ਦਾ ਕੋਈ ਗੁਰੂ ਨਹੀਂ ਦੇ ਸਕਦਾ।
ਗੱਲ ਤਾਂ ਤੇਰੀ ਠੀਕ ਹੈ, ਜੋ ਇੱਕ ਮਾਂ ਧੀ ਨੂੰ ਗੱਲਾਂ ਸਿਖਾ ਸਕਦੀ ਹੈ ਨਾ, ਉਹ ਕੋਈ ਨਹੀਂ ਸਿਖਾ ਸਕਦਾ। ਚੱਲ ਜ਼ਿਆਦਾ ਗੱਲਾਂ ਨਾ ਮਾਰ, ਮੈਂ ਲੇਟ ਹੋ ਰਹੀ ਹਾਂ।
ਚੱਲ।
ਹੈਲੋ, ਹਾਂਜੀ ਹਾਂਜੀ ਸਰ, ਮੈਂ ਆਫਿਸ ਖੋਲ੍ਹਿਆ, ਤੁਸੀਂ ਆ ਜਾਓ।
ਸਾਰੇ ਕੋਈ ਆਫਿਸ ਨਹੀਂ ਆਈ, ਝੂਠ ਬੋਲਦੀ।
ਤੇਰੇ ਕਰਕੇ ਮੈਨੂੰ ਝੂਠ ਵੀ ਬੋਲਣਾ ਪਿਆ।
ਚੱਲ ਚੱਲ ਚੱਲ, ਚਲਾ ਲੇਂਗੀ?
ਹਾਂ, ਚਲਾ ਲਓ।
ਔਨ ਤਾਂ ਕਰ ਲੈ ਮਾਂ ਨੂੰ। ਚੱਲ।
ਯਾਰ, ਕਿੰਨੀ ਕੰਜਸਟਡ ਜੀ ਰਸੋਈ ਆ। ਇੱਥੇ ਤਾਂ ਦੋ ਬੰਦੇ ਵੀ ਖੜਨੇ ਔਖੇ ਨੇ। ਇੱਥੇ ਤਾਂ ਚੂਹੀਆਂ ਦੀ ਆਵਾਜ਼ ਵੀ ਆ ਰਹੀ ਹੈ। ਕਿੰਨਾ ਅਨਹਾਈਜੀਨਿਕ ਖਾਣਾ ਖਾਂਦੇ ਨੇ ਇਹ ਲੋਕ। ਲਵਪ੍ਰੀਤ, ਹੁਣ ਮੈਨੂੰ ਗਿਆਨ ਨਾ ਦੇਈਂ ਕਿ ਮੈਂ ਬਿਨਾਂ ਨਹਾਤੇ ਧੋਤੇ ਰਸੋਈ ਵਿੱਚ ਆ ਗਈ। ਮੈਂ ਤਾਂ ਸਿਰਫ ਦੇਖਣ ਆਈ ਸੀ ਕਿ ਤੁਸੀਂ ਇਸ ਛੋਟੀ ਜਿਹੀ ਰਸੋਈ ਦੇ ਵਿੱਚ ਕੰਮ ਕਿੱਦਾਂ ਕਰਦੇ ਹੋ।
ਦੀਦੀ, ਮੰਮੀ ਨਾ ਕੋਠੇ ਤੇ ਕੱਪੜੇ ਸੁੱਕਣੇ ਪਾਉਣ ਗਏ ਨੇ, ਤੇ ਜੇ ਕਿਤੇ ਮੰਮੀ ਆ ਗਏ ਤੇ ਉਹਨਾਂ ਸਾਹਮਣੇ ਕਦੇ ਗੱਲ ਨਾ ਕਰ ਦਿਓ ਕਿ ਰਸੋਈ ਛੋਟੀ ਜਿਹੀ ਆ। ਉਹਨਾਂ ਨੇ ਬਹੁਤ ਮਿਹਨਤ ਨਾਲ ਬਣਵਾਇਆ ਹੈ ਸਾਰਾ ਕੁਝ।
ਪਰ ਯਾਰ, ਰਸੋਈ ਦੇ ਹਾਲਾਤ ਦੇਖ ਕੇ ਤਾਂ ਐਂ ਲੱਗ ਰਿਹਾ ਕਿ ਮੈਨੂੰ ਬਾਹਰੋਂ ਮੰਗਾ ਕੇ ਹੀ ਖਾਣਾ ਪੈਣਾ।
ਦੀਦੀ, ਜੇ ਤੁਹਾਨੂੰ ਰਸੋਈ ਕੰਜਸਟਡ ਜਿਹੀ ਲੱਗਦੀ ਹੈ ਨਾ, ਤੇ ਕੋਈ ਗੱਲ ਨਹੀਂ, ਆਪਾਂ ਰਲ ਮਿਲ ਕੇ ਭਾਂਡੇ ਸਾਰੇ ਕੱਢ ਕੇ ਧੋ ਸਵਾਰ ਕੇ ਫੇਰ ਲਗਾ ਲਾਂਗੇ, ਐਡਜਸਟ ਕਰ ਲਾਂਗੇ।
ਯਾਰ, ਕੀ ਐਡਜਸਟ ਐਡਜਸਟ ਲਾਈ ਹੈ? ਐਡਜਸਟ ਕਰਦੀ ਮੇਰੀ ਜੁੱਤੀ, ਮੈਂ ਇੱਥੇ ਐਡਜਸਟ ਕਰਨ ਨਹੀਂ ਆਈ।
ਓਹੋ ਦੀਦੀ, ਹੁਣ ਨਾ ਤੁਸੀਂ ਮੇਰੇ ਨਾਲ ਫੇਰ ਲੜਾਈ ਨਾ ਕਰਨ ਲੱਗ ਜਾਓ। ਸਵੇਰੇ ਵੀ ਜਦੋਂ ਮੈਂ ਚਾਹ ਲੈ ਕੇ ਆਈ ਸੀ, ਉਦੋਂ ਵੀ ਨਾ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਚਲੋ ਛੱਡੋ, ਹੁਣ ਆਪਾਂ ਨਾ ਉੱਧਰਲੇ ਰੂਮ 'ਚ ਬਹਿ ਕੇ ਗੱਲ ਕਰਦੇ ਹਾਂ।
ਲਵਪ੍ਰੀਤ, ਇੱਕ ਤਾਂ ਮੈਨੂੰ ਤੇਰੀ ਨਹੀਂ ਸਮਝ ਆਉਂਦੀ, ਇੱਕ ਪਾਸੇ ਤੂੰ ਲੜਨ ਲੱਗ ਜਾਂਦੀ ਐ ਤੇ ਇੱਕ ਪਾਸੇ ਤੂੰ ਮੇਰੇ ਵੱਲ ਦੀ ਹੋ ਜਾਂਦੀ ਐ। ਚੱਲਦਾ ਕੀ ਹੈ ਤੇਰੇ ਦਿਮਾਗ 'ਚ?
ਓਹੋ ਦੀਦੀ, ਮੈਂ ਨਾ ਸਵੇਰੇ ਵੀ ਤੁਹਾਡੇ ਨਾਲ ਲੜਨ ਨਹੀਂ ਸੀ ਆਈ। ਮੈਂ ਤਾਂ ਦੋ ਕੱਪ ਚਾਹ ਲੈ ਕੇ ਆਈ ਸੀ। ਨਾਲੇ ਮੈਂ ਚਾਹ ਪਹਿਲਾਂ ਪੀ ਚੁੱਕੀ ਸੀ ਤੇ ਦੂਜੀ ਚਾਹ ਮੈਂ ਤੁਹਾਡੇ ਨਾਲ ਪੀਣੀ ਸੀ, ਤਾਂ ਕਿ ਮੈਂ ਤੁਹਾਡੇ ਨਾਲ ਸਨੋਣੀਆਂ ਨੂਣੀਆਂ ਗੱਲਾਂ ਕਰ ਸਕਾਂ। ਤੇ ਤੁਸੀਂ ਅੱਗਿਓਂ ਮੇਰੇ ਉੱਤੇ ਇੰਗਲਿਸ਼ ਝਾੜਨ ਲੱਗ ਗਏ ਸੀਗੇ। ਫਿਰ ਮੇਰਾ ਵੀ ਤੇ ਦੱਸਣਾ ਬਣਦਾ ਸੀ ਨਾ, I'm well educated, high profile ਨਾ ਕਾਲਜ 'ਚ ਪੜ੍ਹ ਕੇ ਆਈ ਹਾਂ ਤੇ ਮੇਰੇ ਪਾਪਾ ਨੇ ਲੱਖਾਂ ਰੁਪਏ ਮੇਰੇ ਸਟੱਡੀ ਤੇ ਲਾਏ ਨੇ, ਹੁਣ ਉਹ ਕਿਸੇ ਕੰਮ ਤੇ ਹੋਣ।
ਚੱਲ ਛੱਡ, ਦੱਸ ਕੀ ਗੱਲਾਂ ਕਰਨੀਆਂ ਸੀ ਤੂੰ ਮੇਰੇ ਨਾਲ ਨੋਨੀਆਂ ਨੋਨੀਆਂ?
ਮੈਂ ਤਾਂ ਦੀਦੀ ਇਹ ਗੱਲ ਕਰਨ ਆਈ ਸੀ, ਜਦੋਂ ਮੈਂ ਕਿਰਨ ਨੂੰ ਇਸ ਘਰ 'ਚ ਭੇਜਣਾ ਸੀ ਨਾ, ਮੈਨੂੰ ਬਹੁਤ ਟਾਈਮ ਲੱਗ ਗਿਆ ਸੀ ਤੇ ਤੁਸੀਂ ਜੈਸਮੀਨ ਦੀਦੀ ਨੂੰ ਇੱਕ ਝਟਕੇ 'ਚ ਹੀ ਭੇਜਤਾ। ਤੁਹਾਨੂੰ ਨਾ ਉਸਤਾਦ ਧਾਰ ਲੈਣਾ ਮੈਂ।
ਲਵਪ੍ਰੀਤ, ਪਰ ਮੈਨੂੰ ਇਹ ਲੱਗਦਾ ਮੈਂ ਜੈਸਮਿਨ ਦੀਦੀ ਨੂੰ ਘਰੋਂ ਭੇਜ ਤਾਂ ਦਿੱਤਾ, ਬਟ ਮੈਨੂੰ ਕਿਤੇ ਨਾ ਕਿਤੇ ਨਾ ਗਿਲਟੀ ਫੀਲ ਹੋ ਰਹੀ ਹੈ ਕਿ ਮੈਂ ਨਾਜਾਇਜ਼ ਕਰਤੀ ਉਹਨਾਂ ਨਾਲ।
ਉਹ ਜਾਓ ਦੀਦੀ, ਕੀ ਨਜਾਇਜ਼ ਕੀਤੀ ਤੁਸੀਂ ਉਹਨਾਂ ਨਾਲ? ਹੁਣ ਆਪਣੇ ਹੱਕ ਵਾਸਤੇ ਬੰਦਾ ਲੜੇ ਵੀ ਨਾ।
ਲਵਪ੍ਰੀਤ, ਦਿਨ ਦਿਹਾੜਾ ਹੁੰਦਾ ਨਾ ਤੇ ਗੱਲ ਹੋਰ ਹੋਣੀ ਸੀ। ਰਾਤ ਨੂੰ 10:30 11 ਵਜੇ ਉਹਨੂੰ ਬਾਹਰ ਕੱਢਦੇ ਪਏ ਆ, ਉਸ ਤੋਂ ਬਾਅਦ ਉਹਨੂੰ ਕੋਈ ਲੈਣ ਵੀ ਨਹੀਂ ਗਿਆ, ਚੰਗੀ ਗੱਲ ਥੋੜੀ ਹੈ।
ਦੇਖੋ ਦੀਦੀ, ਘਰ ਦੀ ਧੀ ਘਰੋਂ ਗਈ ਆ ਤੇ ਉਹਦੇ ਪਿੱਛੇ ਜਾਣਾ ਵੀ ਨਾ ਉਹਦੀ ਮਾਂ ਦਾ ਤੇ ਉਹਦੇ ਭਰਾ ਦਾ ਬਣਦਾ ਸੀ। ਹੁਣ ਘਰ ਦੀਆਂ ਨੂੰਹਾਂ ਥੋੜੀ ਨਾ ਉਹਦੇ ਪਿੱਛੇ ਜਾਣਗੀਆਂ।
ਫੇਰ ਵੀ ਲਵਪ੍ਰੀਤ, ਮੇਰੇ ਦਿਮਾਗ ਤੇ ਨਾ ਬੋਝ ਪਿਆ ਰਿਹਾ ਤੇ ਮੈਂ ਉੱਥੇ ਖੜੀ ਹਜੇ ਸੋਚ ਹੀ ਰਹੀ ਸੀ, ਇਹਨੂੰ ਨੂੰ ਮਨਪ੍ਰੀਤ ਆ ਗਿਆ। ਫਿਰ ਮੈਂ ਮਨਪ੍ਰੀਤ ਨੂੰ ਕਿਹਾ ਕਿ ਦੀਦੀ ਨੂੰ ਨਾ ਕਿਤੇ ਰਹਿਣ ਬਸੇਰਾ ਕਰਕੇ ਆ।
ਅੱਛਾ, ਤਾਂ ਹੀ ਮੈਂ ਸੋਚਾਂ ਕਿ ਸੁੱਤੇ ਸੁੱਤੇ ਪਏ ਬਾਹਰ ਕਿੱਧਰ ਨੂੰ ਗਏ ਨੇ ਤੇ ਘੰਟੇ ਡੇਢ ਬਾਅਦ ਘਰ ਨੂੰ ਆਏ ਨੇ। ਇਹਨਾਂ ਨੂੰ ਨਾ ਭੈਣ ਦਾ ਹੇਜ ਹਲੇ ਵੀ ਮਾਰਦਾ।
ਲਵਪ੍ਰੀਤ, ਚਾਹੇ ਆਪਾਂ ਲੱਖ ਬੇਗਾਨੀਆਂ, ਲੇਕਿਨ ਆਪਾਂ ਨੂੰ ਨਾ ਭੈਣ ਭਰਾਵਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਇਹ ਕਦੇ ਸਾਡੇ ਭੈਣ ਭਰਾਵਾਂ ਦੇ ਵਿੱਚ ਆਏ ਨੇ?
ਤੁਹਾਡੇ ਦਾ ਤੇ ਪਤਾ ਨਹੀਂ, ਪਰ ਹਾਂ ਮੇਰੇ ਪੇਕਿਆਂ ਦੇ ਵਿੱਚ ਜ਼ਰੂਰ ਆਏ ਨੇ। ਉਧਰੋਂ ਨਾ ਮੇਰਾ ਰਿਸ਼ਤਾ ਤੁੜਵਾ ਕੇ ਰੱਖਿਆ ਹੋਇਆ ਇਹਨਾਂ ਨੇ।
ਹੁਣ ਕਿਤੇ ਨਾ ਕਿਤੇ ਤੂੰ ਲਵਪ੍ਰੀਤ ਕਿਰਨ ਨਾਲ ਤਾਂ ਨਾਜਾਇਜ਼ ਕੀਤੀ ਆ ਨਾ, ਉਹਦੀ ਸਜ਼ਾ ਤਾਂ ਤੈਨੂੰ ਭੁਗਤਣੀ ਹੀ ਪੈਣੀ ਹੈ।
ਦੀਦੀ, ਤੁਸੀਂ ਇਦਾਂ ਹੀ ਆਏ ਹੋ ਕਿ ਤੁਹਾਡਾ ਕੋਈ ਰਿਮੋਟ ਵੀ ਹੈਗਾ? ਮਿੰਟ 'ਚ ਚੈਨਲ ਬਦਲ ਲੈਂਦੇ ਹੋ। ਜੇ ਰਿਮੋਟ ਹੈਗਾ ਨਾ ਤੇ ਮੈਨੂੰ ਦੇ ਦਿਓ, ਮੈਂ ਸੈੱਲ ਕੱਢਦਾ ਇੱਕੋ ਚੈਨਲ ਲਾ ਕੇ।
ਲਵਪ੍ਰੀਤ, ਮੈਂ ਨਹਾ ਕੇ ਆਈ।
ਐਡੀ ਕੁ ਸਮਝਦਾਰ ਤੇ ਮੈਂ ਵੀ ਹੈਗੀ ਆ ਕਿ ਇਹਦੇ ਹਾਸਿਆਂ ਦੇ ਪਿੱਛੇ ਨਾ ਕੁਝ ਕੁ ਰਾਜ਼ ਛੁਪੇ ਹੋਏ ਨੇ।